ਯਾਰ ਨਾ ਭੁਰਜੀ ਬਣਾਵਾਂ, ਘਰਦਿਆਂ ਨੇ ਕਿਹਾ ਸੀ।
ਕਿਹੜਾ? ਕੀ ਕਰੀ ਜਾਂਦਾ ਹੈ?
ਉਹ ਬਾਈ ਯਾਰ ਭੁਰਜੀ ਬਣਾਉਣੀ, ਮੈਂ ਤਾਂ ਘਰਦਿਆਂ ਨੇ ਕਿਹਾ ਸੀ ਛੋਲਿਆਂ ਦੀ।
ਆਹ ਹੀ ਕਰੀ ਜਾਂਦਾ। ਹੈਂ? ਇਹ ਨਹੀਂ, ਇਹ ਤੇਰੀ ਭੁਰਜੀ ਬਣਾਉਣ ਦੇ ਹਾਲ ਹੈ? ਭੁਰਜੀ ਐ ਬਣਦੀ ਹੈ?
ਤੇ ਹੋਰ ਕਿਵੇਂ ਬਣਦੀ?
ਪਰ ਤੁਹਾਨੂੰ ਕੀ ਪਤਾ ਹੈ, ਗੱਦੋਂ ਨੂੰ ਕੀ ਪਤਾ ਗੁਲਕੰਦ ਦਾ, ਪੰਜਾਬ ਵਾਲਿਆਂ ਨੂੰ ਕੀ ਪਤਾ ਭੁਰਜੀ ਕਿਵੇਂ ਬਣਦੀ ਛੋਲਿਆਂ ਦੀ।
ਯਾਰ ਕਿਉਂ ਪੰਜਾਬ ਵਾਲਿਆਂ ਨੂੰ ਕਿਉਂ ਨਹੀਂ ਪਤਾ?
ਹਾਂ, ਭੁਰਜੀ ਭੁਰਜੀ ਉੱਤੋਂ ਐ ਵੀਰੇ ਐ ਡੁੰਗ ਕੇ ਬਣਦੀ ਐ, ਐ ਡੁੰਗ ਕੇ।
ਸਾਡੇ ਪੰਜਾਬ 'ਚ ਭੁਰਜੀ ਨਹੀਂ ਬਣਾਉਂਦੇ?
ਤੂੰ ਤਾਂ ਜੜ੍ਹਾਂ ਹੀ ਕੱਢੀ ਤੇ ਭੁਰਜੀ ਤਾਂ ਤੂੰ ਮੇਰੀ ਬਣਾ ਦੇਂਗਾ।
ਉਹ ਫਿਰ ਮੈਂ ਸ਼ਹਿਰ 'ਚ ਰਹਿਣਾ ਕਰਕੇ ਨਹੀਂ ਪਤਾ ਲੱਗਦਾ ਮੈਨੂੰ।
ਤੇ ਤੂੰ ਮੇਰੀ ਤਾਂ ਭੁਰਜੀ ਬਣਾ ਗਿਆ ਨਾ, ਜੜ੍ਹਾਂ ਤਾਂ ਤੇ ਜੜ੍ਹਾਂ ਹੀ ਕੱਢ ਗਿਆ ਦੀਆਂ, ਬੂਟਾ ਤਾਂ ਖਰਾਬ ਹੋ ਗਿਆ ਨਾ।
ਕਿਉਂ ਤੇਰਾ ਇਹ ਨੁਕਸਾਨ ਹੋ ਗਿਆ?
ਹੋਰ
ਨਹੀਂ ਆਹੀ ਬਾਈ ਸ਼ਹਿਰਾਂ 'ਚ ਸਾਨੂੰ ਪਤਾ ਹੀ ਨਹੀਂ ਬਾਈ, ਅਸੀਂ ਤਾਂ ਸ਼ਹਿਰਾਂ 'ਚ ਪਲੇ ਜੰਮੇ ਯਾਰ।
ਤੇ ਮੈਂ ਆਈਂ ਤਾਂ ਆਖੀ ਨਾ ਵੀ ਗੱਦੋਂ ਨੂੰ ਕੀ ਪਤਾ ਗੁਲਕੰਦ ਦਾ।
ਇਹਦਾ ਕੀ ਕਹਾਵਤ ਹੁੰਦੀ ਹੈ? ਇਹੀ ਹੁੰਦੀ ਹੈ ਇਹਦੀ।
ਹਾਂ ਹਾਂ, ਆਹੀ ਹੁੰਦੀ ਕਹਾਵਤ ਬਈ, ਸ਼ਹਿਰਾਂ ਨੂੰ ਕੀ ਪਤਾ ਭੁਰਜੀ ਕਿਵੇਂ ਬਣਦੀ ਹੈ। ਵੀ ਇਹ ਉੱਤੋਂ ਡੁੰਗ ਕੇ ਬਣਦੀ ਵੀਰੇ, ਆਹ ਉੱਤੋਂ ਡੁੰਗ ਕੇ ਐ ਐ ਪੱਤੇ ਤੋੜ ਤੋੜ।
ਤੇ ਦੱਸ ਯਾਰ ਬਾਈ ਸਾਨੂੰ ਸ਼ਹਿਰਾਂ ਵਾਲਿਆਂ ਨੂੰ। ਹੈਂ? ਅੱਛਾ ਐਂ ਤੋੜ ਲਈ।
ਹਾਂ, ਇਹ ਹੁਣ ਬੂਟਾ ਖੜਾ ਨਾ, ਇਹ ਲਗਰਾ ਹੋਰ ਥਾਂ ਕੱਢ ਲੂਗਾ।
ਹਾਂ ਅੱਛਾ, ਇਹਦੇ 'ਚ ਫਿਰ ਇਹ 'ਚ ਆਲੂ ਪਾਉਣੇ ਪੈਂਦੇ ਕਿ ਐਂ ਇੱਕ ਜੇ ਪਾਉਣੇ ਆ ਪਾ ਲਓ।
ਹਾਂ, ਆਲੂ ਤੇ ਉਹ ਤਾਂ ਤੁਹਾਡੀ ਇੱਛਾ ਹੈ। ਹੂੰ।
ਅੱਛਾ ਇਹਨੂੰ ਭੁੰਨ ਕੇ ਭੁਰਜੀ ਬਣਦੀ ਆ।
ਹਾਂ,
ਮੈਂ ਤਾਂ ਯਾਰ ਫਿਰ ਤੇਰਾ ਨੁਕਸਾਨ ਕਰਤਾ ਬਾਈ।
ਚੱਲ ਕੋਈ ਨਹੀਂ, ਕਰ ਤਾ ਫਿਰ ਕੀ, ਕੁਛ ਨਹੀਂ, ਕੁਛ ਨਹੀਂ ਹੁੰਦਾ, ਇੱਕ ਇਹਦਾ ਬਾਬਾ ਇੱਕ ਹੀ ਪੱਟਿਆ ਇਹਨੂੰ।
ਹੈਂ? ਕੁਛ ਨਹੀਂ ਹੁੰਦਾ ਇੱਕ ਸ਼ੁਕਰ ਆ ਤੂੰ ਕੰਜਰਾ ਠੋਕੀ ਨਹੀਂ ਮੇਰੇ ਕਿ ਪਛਾਣ ਲਿਆ ਸੀ?
ਪਛਾਣ ਲਿਆ ਮੈਂ, ਬਰਾੜਾ ਬੈਠਾ ਲੱਗਦਾ ਮੈਨੂੰ।
ਪਛਾਣ ਫਿਰ ਠੀਕ ਆ। ਲੈ ਬਈ ਯਾਰ ਦੀਪ ਨੇ ਤਾਂ ਜਮਾਂ ਇਹ ਬੰਦਾ ਹੋਰ ਹੁੰਦਾ ਮੈਨੂੰ ਵੀ ਮਾਂ ਤੇ ਖੇਤ ਹੀ ਮੈਂ ਦੀਪ ਵਾਲੇ ਚ ਬਹਿ ਗਿਆ ਆ ਕੇ।
ਹਾਂ ਸਹੀ ਹੈ।
ਹੈਂ? ਤੇ ਆ ਕਰਮ ਵਾਲੇ ਵੀ ਫਿਰਦੇ ਆ ਤੇ ਇਹਨਾਂ ਦਾ ਹੱਕ
ਹਾਂ, ਕੀੜੇ ਤਾਂ ਫਿਰ ਹੈਗੀ ਹੈ। ਇਹਨਾਂ ਦਾ ਹੱਕ ਆਪੇ ਲੈ ਜਾਣਗੇ ਆਪਦਾ, ਜਿਹੜਾ ਜਿਹੜਾ ਜੀਵ ਧਰਤੀ ਤੇ ਆਇਆ ਨਾ, ਉਹਦਾ ਹੱਕ ਉਹਨੇ ਲੈ ਜਾਣਾ, ਲੈ ਜਾਣਾ।
ਲੈ ਜਾਣਾ। ਵੀ ਕੁਛ ਨਹੀਂ ਛੇੜਦਾ ਤੂੰ ਜਮਾਂ ਬਸ ਇੱਕ ਇੱਥੇ ਆ ਇੱਕ ਉੱਥੇ ਆ, ਨੁਕਸਾਨ ਨਹੀਂ ਵੱਧ ਹੀ ਹੁੰਦਾ ਭੋਰਾ ਹੈ।
ਕੁਛ ਨੀ, ਆਪਾਂ ਫਿਰ ਕੀ ਹੈ। ਉੱਥੇ ਵੀ ਭੂੰਡ ਦੇਖ, ਕੁਛ ਨਹੀਂ ਹੁੰਦਾ, ਵੱਧ ਬਥੇਰਾ ਬਥੇਰਾ ਦੇਊਗਾ ਮਾਲਕ।
ਠੀਕ ਆ। ਤੇ ਛੋਲੇ ਹੋ ਗਏ ਆ ਮਿੱਤਰੋ ਤਿਆਰ ਤੇ ਭੁਰਜੀ ਵਾਲੇ ਹੋ ਗਏ ਆ।
ਭੁਰਜੀ ਵਾਲੇ ਹੋ ਗਏ ਆ।
ਤੇ ਭੁਰਜੀ ਬਣਾਤੀ ਸੀ ਮੈਂ ਤਾਂ ਇਹਦੀ, ਮਤਲਬ 10-12 ਬੂਝੇ ਐਂ ਖਿੱਚੀ ਜਾਂਦਾ ਤਾ ਹਨਾ, ਨੁਕਸਾਨੇ ਆਉਂਦੇ ਹਨਾ।
ਹੂੰ। ਚੱਲ ਕੋਈ ਨੀ, ਕੋਈ ਨੀ। ਹਾਂ, 10-15 ਬੂਟੇ ਨੁਕਸਾਨ ਤਾਂ ਹੁੰਦਾ ਹੀ ਹੈ। ਹੂੰ
ਤੇ ਆਹ ਦੀਪ ਆਪਾਂ ਉਦੋਂ ਵੀਡੀਓ ਬਣਾਈ ਸੀ ਨਾ, ਉਦੋਂ ਬਾਈ ਬੀਜੇ ਸੀਗੇ ਜੇ ਅਸੀਂ ਆਏ ਸੀਗੇ।
ਹੂੰ ਹੂੰ
ਤੇ ਚਲੋ ਹਾਸਾ ਠੱਠਾ ਥੋੜਾ ਬਹੁਤਾ ਕਰਨਾ ਪੈਂਦਾ ਕਿਉਂਕਿ ਵੀਡੀਓ ਫੇਰ ਵੇਖਦਾ ਅਗਲਾ, ਨਹੀਂ ਤਾਂ ਬਈ ਗੰਢ ਪਾ ਜਾਂਦਾ ਗਾ ਨਾ।
ਹੂੰ ਹੂੰ
ਅਗਲਾ ਕਹਿੰਦਾ ਕੁਛ ਨਹੀਂ, ਪਤਾ ਨਹੀਂ ਕੀ ਕਰੀ ਜਾਂਦੇ ਹੈਗੇ, ਬੋਲੀ ਜਾਂਦੇ ਰਹਿੰਦੇ ਆ।
ਹੂੰ ਹੂੰ।
ਤੇ ਛੋਲੇ ਬਾਈ ਹੁਣ ਕਿੰਨੇ ਦਿਨਾਂ ਨੂੰ ਇਹ ਜਮਾਂ
ਇਹ ਹਜੇ ਤਾਂ ਟਾਈਮ ਲੱਗੂਗਾ ਇਹ ਤਾਂ।
ਕਿੰਨੇ 90 ਦਿਨ 30 ਦਿਨ
90 90 ਕਿਤੇ ਤਾਂ ਲੈ ਹੀ ਜਾਂਦੇ ਮੰਨ ਲਾ, ਜਿਵੇਂ ਅੱਗੇ ਇੱਥੇ ਹੁਣ ਬਹੁਤ ਚਿਰ ਦੇ ਬੀਜੇ ਵੇ ਆ, ਹੁਣ ਟਾਈਮ ਤਾਂ ਭੁੱਲ ਗਏ ਆਪਾਂ।
90 ਦਿਨ ਲੈ ਜਾਣਗੇ। ਅੱਛਾ ਠੀਕ ਹੈ। ਤੇ ਵੈਰਾਈਟੀ ਕਿਹੜੀ ਸੀਗੀ ਇਹ?
ਸਹੀ ਹੈ ਨਾ? ਇਹ ਗਨਗੌਰ।
ਗਨਗੋਰ।
ਹਾਂ,
ਤੇ ਯਾਰ ਫੁੱਲਦੇ ਬੜੇ ਆ।
ਉਹ ਸਮਰਾਟ ਸੀਗੇ।
ਉਹ ਸਮਰਾਟ ਸੀ, ਉਹ ਮੋਟੇ ਸੀ, ਇਹ ਥੋੜੇ ਬਰੀਕ ਰਹਿਣਗੇ।
ਹਾਂ, ਉਹ ਮੋਟੇ ਸੀਗੇ। ਹਾਂ, ਇਹ ਬਰੀਕ ਵਾਲੇ ਆ। ਹਾਂ ਹਾਂ, ਦੇਸੀ, ਹਾਂ ਦੇਸੀ, ਬਗੈਰ ਖਾਦ ਤੋਂ ਫਿਰ ਦੇਸੀ ਤਾਂ ਆਪੇ ਹੀ ਹੈ, ਕੱਲਾ ਬੀਜ ਹੈ।
ਇਹ ਵੀ ਦੇਸੀ ਆ, ਹੈ ਦੇਸੀ ਜੀ ਆਉਂਦੇ ਬਗੈਰ ਬਰਾਨੀ ਚ ਆ ਕੇ ਨਾਲੇ।
ਆਹ ਸਰੋਂ ਵੇਖ ਲਾ, ਉਹ ਸਰੋਂ ਆ ਜਿਹਨੂੰ ਉਹ ਤੇ ਆ ਸਰੋਂ ਵੇਖ ਲਾ ਵਿੱਚ ਖੜੀ ਔਲੀਆਂ ਵਾਲੀ, ਇਹਦਾ ਤੇਲ ਕੱਢਾਂਗੇ ਆਪਾਂ।
ਹੂੰ ਹੂੰ ਬਹੁਤ ਫਰਕ ਹੁੰਦਾ। ਤੇ ਕਿਵੇਂ ਹੁਣ ਇਹ ਤੋਂ ਬਾਅਦ ਮੰਨ ਕੇ ਚੱਲੋ ਇਹ ਜਦੋਂ ਵੇਚਣੇ ਮੰਡੀ 'ਚ ਹੀ ਆ ਕਿ ਫਿਰ ਊਂ ਵੀ ਵੀਰ ਭਰਾ ਲਈ ਆ ਸਕਦਾ ਕੋਈ?
ਪੁੱਛ। ਹਾਂ, ਲਿਆ ਸਕਦਾ ਆਪਣੇ ਕੋਲੋਂ।
ਹੈਂ?
ਹੂੰ, ਕਹਿ ਦਿਓ।
ਕਹਿ ਦਈਏ ਫਿਰ ਪਿਛਲੀ ਵਾਰ ਸਾਰੇ ਲੈ ਕੇ ਗਏ ਵਿਚਾਰੇ।
ਹਾਂ, ਹੁਣ ਤਾਂ ਆਪਾਂ ਆਪਦੇ ਪੇਜ ਤੇ ਵੇਚਾਂਗੇ ਨਾਲੇ।
ਹੈਂ?
ਹੂੰ।
ਵੇਖ ਲਾ ਹੁਣ ਦੀਪ ਕਹਿੰਦਾ ਮੈਂ ਆਪਦੇ ਪੇਜ ਤੇ ਵੇਚੂੰਗਾ।
ਹੋਰ ਪੇਜ ਮੇਰਾ ਵੀ ਦੀਪ ਰਮਾਣਾ ਨਾਮ ਤੇ।
ਪੇਜ ਦੱਸ ਪਹਿਲਾਂ ਸਾਰਿਆਂ ਨੂੰ। ਦੀਪ ਰਮਾਣੇ ਦੇ ਨਾਂ ਤੇ ਪੇਜ ਹੈ।
ਹੂੰ।
ਤੇ ਵੀਡੀਓ ਤੇ ਥੱਲੇ ਮੰਨ ਕੇ ਚੱਲੋ ਕਮੈਂਟ ਕਰ ਦਿਓ ਜਿਹਨੂੰ ਛੋਲੇ ਚਾਹੀਦੇ ਆ, ਠੀਕ ਹੈ।
ਕੋਈ ਚੱਕਰ ਹੂੰ।
ਉਹ ਦੀਪ ਆਪੇ ਵੇਖ ਲੂਗਾ, ਨੰਬਰ ਛੱਡ ਦਿਓ, ਠੀਕ ਹੈ।
ਹੋਰ ਹੋਰ
ਦੂਜੀ ਗੱਲ, ਜੇ ਮੇਥੋਂ ਮੰਗਾਉਣੇ ਆ ਤਾਂ ਮੈਨੂੰ ਕਾਲ ਕਰ ਲਿਓ।
ਇਹ ਹਾਸਾ ਠੱਠਾ ਜਿਹੜਾ ਮਰਜ਼ੀ ਲੈ, ਚਾਹੇ ਤੂੰ ਵੇਚ ਚਾਹੇ ਮੈਂ ਤੂੰ ਵੇਚ ਲੈ, ਮੈਂ ਕੋਈ ਕੋਈ ਵੇਚ ਸਕਦਾ।
ਹਾਂ, ਇਹ ਕੋਈ ਵੇਚ ਸਕਦਾ, ਸਾਡਾ ਕੋਈ ਚੱਕਰ ਨਹੀਂ, ਬਸ ਤੁਹਾਡਾ ਫਾਇਦਾ ਹੀ ਆ, ਚੰਗੀ ਚੀਜ਼ ਖਾਣੀ ਆ, ਇਹ ਗਾਰੰਟੀ ਆ ਵੀ ਇਹ ਤੇ ਰੇਹ ਸਪਰੇ ਕੋਈ ਨਹੀਂ ਕਰਨੀ, ਕੋਈ ਨਹੀਂ ਕਰਨੀ ਬਾਈ।
ਹੂੰ। ਚੰਗੀ ਚੀਜ਼। ਹੂੰ।
ਜੇ ਲੋੜ ਪਈ ਤਾਂ ਫੇਰ ਇੱਕ ਕਰਾਂਗੇ।
ਕੋਈ ਇੱਕ ਲੋੜ ਪਈ ਤਾਂ, ਜੇ ਸੁੰਡੀ ਪੈ ਗਈ ਤਾਂ ਫਿਰ ਯਾਰ ਫਿਰ ਤਾਂ ਕਰਨੀ ਪਊਗੀ ਯਾਰ।
ਹਾਂ, ਇੱਕ ਇੱਕ ਅਨਸਰ ਦੇ ਨੂੰ ਕਰਾਂਗੇ।
ਐਵੇਂ ਨਹੀਂ ਕਹਿੰਦਾ ਮੈਂ ਬਈ, ਕਰਨੀਆਂ ਪੈਂਦੀਆਂ ਮੰਨ ਲਾ ਜਿਵੇਂ ਸਪਰੇ ਬਈ।
ਹਾਂ, ਪਰ ਇਹ ਨਹੀਂ ਵੀ ਬਾਹਲੀਆਂ ਨੂੰ ਜ਼ਹਿਰ ਹੀ ਬਣਾ ਦੇਣਾ, ਜ਼ਹਿਰ ਨਹੀਂ ਬਣਾਉਣਾ,
ਹਾਂ, ਜ਼ਹਿਰ ਬਣਾ ਦਿੰਦਾ। ਹੁਣ ਮੰਨ ਲਾ ਸੁੰਡੀ ਪੈ ਗਈ, ਫਿਰ ਆਪਣਾ ਫਲ ਹੀ ਖਾ ਗਈ, ਫਿਰ ਫਾਇਦਾ ਕੀ?
ਫਿਰ ਕੀ ਫਾਇਦਾ ਹਨਾ।
ਫਿਰ ਤਾਂ ਕਰਨੀ ਪਊਗੀ।
ਮਿਹਨਤ ਕਰੂਗਾ ਬਾਈ ਕਹਿੰਦਾ। ਤੇ ਬਾਕੀ ਬਾਈ ਦੀਪ ਜਿਹੜੀ ਖੇਤੀ ਕਰਦਾ ਸਰੋਂ ਦੀ, ਇੱਧਰ ਆਹ ਸਰੋਂ ਦਿਖਾ ਦਿਓ, ਨਾਲ ਸਰੋਂ ਹੁੰਦੀ ਆ ਤੇ ਇਹ ਉਹੀ ਸਰੋਂ ਆ ਬਾਈ, ਆਪਾਂ ਵਾਰੀ-ਵਾਰੀ ਵੀਡੀਓ ਵੀ ਪਾਈ ਸੀ ਤੇ ਲੋਕ ਚੌੜ ਮੰਨਦੇ ਸੀਗੇ ਤੇ ਦੀਪ ਦੀ ਇਹ ਗੱਲ ਚੋਂ ਜੁਦਾਈ ਵੀ ਹੋ ਜਾਂਦੀ ਹੈਗੀ।
ਹੂੰ। ਹਾਂ ਹਾਂ।
ਤੇ ਪਾਇਆ ਵੀ ਇਹ 'ਚ ਕਿੰਨੇ ਗ੍ਰਾਮ ਵੀ ਹੈ?
400 ਗ੍ਰਾਮ।
400 ਗ੍ਰਾਮ ਬੀ ਪਾ ਕੇ ਜਿਹੜੀ ਆ ਇਹ ਸਰੋਂ ਬੀਜੀ ਵੀ ਆ, 400 ਗ੍ਰਾਮ ਸਹੀ ਬੀ।
ਹੂੰ। 400 ਗ੍ਰਾਮ,
ਦੀਪ ਕਹਿੰਦਾ 400 ਵੀ ਵੱਧ ਹੀ ਮੰਨਦਾ ਹੁੰਦਾ ਮੈਂ, ਤੇ ਫਸੀ ਪਈ ਆ 400 ਗ੍ਰਾਮ ਨਾਲ ਵੀ।
400 ਗ੍ਰਾਮ, 400, ਹਾਂ। ਹਜੇ ਤਾਂ ਜੋਬਨ ਚੜਦਾ ਹੈ, ਤਾਂ ਜੋਬਨ ਚੜਦਾ ਹੈ ਤੇ ਕਈ ਕਹਿੰਦੇ ਸੀਗੇ, ਉਹ ਬਾਈ ਜੋਤ ਨੇ ਵੀਡੀਓ ਕੀਤੀ ਸੀ ਯਾਰ, ਉਹ ਕਈ ਚੱਲ ਗਲਤ ਵੀ ਕਰ ਦਿੰਦੇ ਆ।
ਹਾਂ, ਤੇ ਕਿਲੋ ਕਿਲੋ ਵੀ ਕਈ ਪਾ ਦਿੰਦੇ ਆ। ਹਾਂ, ਕਈ ਕਿਲੋ ਕਿਲੋ ਵੀ ਪਾ ਦਿੰਦੇ ਹੈ, ਗਲਤ ਵੀ ਹੋ ਜਾਂਦਾ, ਪਰ ਸਹੀ 400 ਗ੍ਰਾਮ ਪੈ ਜਾਂਦਾ। ਵੈਸੇ ਜਿਹੜੀ ਵੈਕਿਊਮ ਵਾਲੀ ਮਸ਼ੀਨ ਉਹ ਤਾਂ ਬਹੁਤ ਘੱਟ ਪਾਉਂਦੀ ਆ, ਪਰ ਇਹ ਮਸ਼ੀਨ ਦੂਜੀ ਨਾਲ ਬੀਜੀ ਆਪਣੀ, ਠੀਕ ਆ, ਉਹਦੇ ਕਰਕੇ ਵੀ 400 ਗ੍ਰਾਮ ਵੀ ਪਾਇਆ ਤੇ ਵਧੀਆ ਸਰੋਂ ਆ।
ਹੂੰ ਹੂੰ। ਹਾਂ ਤਾਂ
ਦੇਖੋ ਬਾਈ ਪੂਰੀ ਫਸੀ ਖੜੀ ਆ।
ਪੂਰੀ ਹੈ।
ਤੇ ਇਹ ਕਿਹੜੀ ਵੈਰਾਈਟੀ ਹੈ ਇਹਦੀ?
ਹੂੰ ਹੂੰ। ਇਹ ਪਾਇਨਰ 45 ਐਸ 46, 45 ਐਸ 46।
ਪਾਇਨਰ ਆ 45 46, ਠੀਕ ਆ, ਪਾਇਨਰ ਦੀ ਆ, ਵਧੀਆ ਕੁਆਲਿਟੀ ਆ ਨਾ ਇਹ ਵੀ।
ਹੂੰ ਹੂੰ।
ਤੇ ਕਣਕ ਕਿਹੜੀ ਬੀਜ ਦਿੰਦੇ ਆ?
ਕਣਕ 826 ਹੈ।
826। ਇਹਦਾ ਆ ਗਿਆ ਸਾਡੇ ਵਾਲੇ ਲੱਛਣਾਂ ਤੇ ਫਿਰ ਤੁਸੀਂ।
ਹੂੰ। ਹੋਰ ਹੋਰ।
ਚਪਾਤੀ ਚਪੂਤੀ ਤਾਂ ਨਹੀਂ ਤੁਸੀਂ ਬੀਜਦੇ ਖਾਣ ਵਾਲੀ?
ਨਹੀਂ ਨਹੀਂ।
ਹੁਣ ਆਈ ਆ ਨਵੀਂ ਇੱਕ ਚਪਾਤੀ ਹੈਂ, ਗਾਂਹ ਨੂੰ ਬੀਜੀ ਫਿਰ ਘਰੇ ਖਾਣ ਵਾਸਤੇ ਆ ਉਹ ਚਪਾਤੀ, ਬਹੁਤ ਸੋਹਣੀ ਰੋਟੀ।
ਹੈ ਜੀ। ਨਹੀਂ, ਆਪਾਂ ਨਹੀਂ ਖਾਣੀ। ਖਾਣ ਵਾਸਤੇ ਆਪਾਂ ਤਾਂ ਠੀਕ ਆ, ਉਹ 82 ਬੀਜਦੇ ਨੇ ਯਾਰ।
ਹਾਂ, ਵੈਸੇ ਤਾਂ ਤੁਹਾਡੀ ਬਿਆਸ ਉਹਦੀ ਰੋਟੀ ਉਹਦੀ ਬਹੁਤ ਵਧੀਆ ਬਿਆਸੀ ਦੀ ਵੀ, ਪਰ ਚਪਾਤੀ ਆਈ ਆ ਸਾਡੇ ਹੁਣ ਨਵੀਂ, ਉਹ ਵੀ ਘੈਂਟ ਕੁਆਲਿਟੀ ਉਹਦੀ।
ਹਾਂ ਆ, ਠੀਕ ਹੈ।
ਤੇ ਹਾਂ ਠੀਕ ਆ।
826 ਆ, ਅੱਧੀ ਲਾਤੀ ਕੋਰ, ਅੱਧੀ ਨੇ ਜ਼ਿਆਦਾ ਆਪਾਂ। ਬਸ ਤਿੰਨ ਘਰ ਰਹਿ ਗਏ, ਲਾ ਦਾਂਗੇ ਬਸ।
ਪਾਣੀ ਪੂਣੀ ਦਾ ਕਿਵੇਂ ਐਤਕੀ ਹੈਂ?
ਪਾਣੀ ਚੱਲੀ ਜਾਂਦਾ, ਕਿਰਪਾ ਰਵੇ ਤੁਹਾਡੀ, ਪਾਣੀ ਵਾਧੂ।
ਸਾਡੀ ਕਿਰਪਾ ਰਵੇ, ਫਿਰ ਅਸੀਂ ਹੁਣ ਆਉਂਦੇ ਰਹਿ ਫਿਰ ਤਾਂ ਪਾਣੀ ਸਹੀ ਰਹਿੰਦਾ।
ਹੋਰ। ਹਾਂ, ਆਉਂਦੇ ਰਹੋ ਤਾਂ ਵਧੀਆ। ਹੋਰ।
ਬਾਕੀ ਬਈ ਆਏ ਆ ਇੱਥੇ ਦੀਪ, ਕਿੰਨਾ ਕੁ ਹੈਗਾ ਉਹ ਆਹ ਠੇਕਾ ਠੂਕਾ ਹੁਣ?
ਕੀ ਚੀਜ਼? ਠੇਕਾ ਲਾ ਹੀ ਆ 17 18 ਹਜ਼ਾਰ ਨੂੰ ਹੈਗਾ।
17 17 18 ਹਜ਼ਾਰ ਦਾ।
18 ਹਜ਼ਾਰ ਦੇ ਵਿੱਚ ਵਿੱਚ। ਹੂੰ।
ਤੇ ਬੈ ਦਾ ਰੇਟ?
ਬੈ ਤਾਂ ਹੁਣ ਮੰਨ ਲਾ ਜਿਵੇਂ ਅੱਛਾ ਜ਼ਮੀਨ ਵਿਕੀ ਆ ਆਹ ਆਪਣੇ ਅਮਰ ਉਤਰੀ 14 ਲੱਖ ਨੂੰ ਵਿਕੀ ਆ।
ਹਾਂ, 14 ਲੱਖ ਨੂੰ, ਠੀਕ ਆ।
ਹੂੰ।
ਤਾਂ ਇੱਥੇ ਲੈ ਸਕਦਾ ਕੋਈ ਬਾਹਰ ਦਾ?
ਲੈ ਸਕਦਾ।
ਹੈਂ,
ਹੂੰ, ਪੰਜਾਬ ਦਾ ਫਿਰ ਉਹ ਇਹ ਓਪਨ ਰਜਿਸਟਰੀ ਨਹੀਂ ਨਾ।
ਓਪਨ ਨਹੀਂ ਗੀ ਕਿਸੇ ਲਿਆਜੀ ਲੂਜੀ ਦੇ ਗਾਂ ਰਿਸ਼ਤੇਦਾਰ ਤੇ ਹੋ ਜਾਂਦੀ ਹੈ।
ਹਾਂ, ਓਪਨ, ਹਾਂ ਹਾਂ ਹਾਂ, ਉਹਦੇ ਨਾਂ ਤੇ ਹੋ ਜੂਗੀ।
ਬਾਕੀ ਘਰ ਵਾਲਾ ਥਾਂ ਲੈ ਸਕਦਾ ਕੋਈ, ਹਨਾ।
ਹੂੰ ਹੂੰ।
ਹੌਲੀ ਹੌਲੀ ਵੋਟ ਬਣਾਉਣੀ ਪੈਂਦੀ ਹੈ, ਰਹਿ ਰੂ ਕੇ ਟਾਈਮ ਲੱਗ ਜਾਂਦਾ।
ਹਾਂਜੀ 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 ਹਾਂਜੀ।
ਬਾਕੀ ਤੁਹਾਨੂੰ ਪਤਾ ਹੀ ਹੈ ਨਾ ਜਿਹੜੇ ਪਹਿਲਾਂ ਆਏ ਆ।
ਹੂੰ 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 ਹੂੰ
ਤੇ ਬਾਕੀ ਬਈ ਮਾਹੌਲ ਵਧੀਆ, ਬਾਰਡਰ ਦੇ ਨਾਲ ਹੀ ਪਿੰਡ ਆ ਇਹ ਹਿੰਦੂ ਮਲਕੋਟ, ਹਨਾ, ਆਹ ਨਾਲ ਹੀ ਬਾਈ ਹੁਣ ਸਾਹਮਣੇ ਬਾਰਡਰ ਆ ਹੋਵੇ।
ਹੂੰ ਹੂੰ
ਤੇ ਬਾਕੀ ਸਿਕਿਉਰਿਟੀ ਪੂਰੀ ਆ ਇੱਥੇ ਨਾ, ਤੁਹਾਨੂੰ ਕੋਈ ਡਰ ਨਹੀਂ ਡੁੱਕਰ ਨਹੀਂ ਹਨਾ, ਚੋਰੀ ਚਾਰੀ ਤਾਂ ਹੁੰਦੀ ਨਹੀਂ।
ਹੂੰ। ਵਧੀਆ, ਕੋਈ ਡਰ ਨਹੀਂ, ਵਧੀਆ ਬਸ। ਚੋਰੀ ਤਾਂ
ਨਹੀਂ ਹੁੰਦੀ ਬਾਈ, ਇਹ ਮਜ਼ਾਕ ਆ।
ਹਾਂ, ਬਾਹਲੀ ਨਹੀਂ ਹੁੰਦੀ, ਮੰਨ ਲਾ ਬਾਹਲੀ ਨਹੀਂ ਹੁੰਦੀ।
ਉਹ ਇੱਕ ਹੀ ਹੋ ਗਈ, ਉਹਦੇ ਨਾਲ ਅਸੀਂ ਵੀਡੀਓ ਬਣਾਈ ਜਾਂਦੇ ਸੀ ਐਂ, ਤੇ ਅਸੀਂ ਆਖਿਆ ਬਾਈ ਇੱਥੇ ਕੋਈ ਚੋਰੀ ਨਹੀਂ ਹੁੰਦੀ।
ਹਾਂ,
ਉਹ ਭੈਣ ਪਤਾ ਨਹੀਂ ਕਿਹੜਾ ਆਇਆ ਚਿੱਟੇ ਚੁੱਟੇ ਵਾਲਾ, 15 ਮਿੰਟਾਂ ਬਾਅਦ ਹੀ ਮੋਟਰਸਾਈਕਲ ਚੱਕ ਕੇ ਲੈ ਗਿਆ ਤੇ ਪਰ ਇੱਥੇ ਆ ਗਿਆ ਸੀ, ਆ ਗਿਆ ਜੀ, ਵੀਡੀਓ ਵੀ ਪਾਤੀ ਸੀ ਆਪਾਂ ਨਾ।
15 ਮਿੰਟਾਂ ਬਾਅਦ ਮੋਟਰਸਾਈਕਲ ਲੈ ਗਿਆ ਚੱਕ ਕੇ। ਪਰ ਉੱਥੇ ਆ ਗਿਆ ਸੀ। ਉੱਥੇ ਆ ਗਿਆ, ਹਾਂ ਉੱਥੇ ਆ ਗਿਆ ਸੀ।
ਤੇ ਬਾਕੀ ਬਾਈ ਉਹ ਸਿਕਿਉਰਿਟੀ ਫੁੱਲ ਹੈ, ਕਹਿੰਦਾ ਬੇਫਿਕਰੇ ਅਸੀਂ, ਫੌਜੀ ਗੇੜਾ ਮਾਰਦੇ ਰਹਿੰਦੇ ਆ।
ਹੋਰ ਵਧੀਆ।
ਤੇ ਬਾਕੀ ਬਾਈ ਆਹ ਬਾਰਡਰ ਤੇ ਬੈਠਾ ਜਦੋਂ ਆਹ ਹੁਣ ਲੜਾਈ ਲੜੂਈ ਦਾ ਕੁਛ ਨਹੀਂ ਬਾਈ, ਇਹਦਾ ਕੋਈ ਡਰ ਨਹੀਂ, ਕਹਿੰਦਾ ਸਾਨੂੰ ਸੰਪਰਕ ਜ਼ਰੂਰ ਕਰ ਦਿੰਦੇ ਆ ਤੇ ਪਰ ਐ ਨਹੀਂ ਗਾ ਨਾ ਕੋਈ ਵੀ ਡਰਨ ਡੁਰਨ ਵਾਲੀ ਕੋਈ ਉਹ ਨਹੀਂ।
ਹਾਂ, ਐ ਨਹੀਂ ਆ ਬਾਈ।
ਵਧੀਆ ਜ਼ਮੀਨਾਂ ਭਾਰੀਆਂ ਪਾਣੀ ਨਾਲ ਆ, ਪਰ ਜੇ ਪਾਣੀ ਆਉਂਦਾ ਸਹੀ ਆਈ ਜਾਂਦਾ ਸਿਸਟਮ ਨਾਲ।
ਪਾਣੀ ਸਾਰੇ ਸਿਸਟਮ ਪਾਈ ਨਾ, ਸਾਨੂੰ ਤਾਂ ਯਾਰ ਬਾਹਲਾ ਪਾਣੀ ਨਹੀਂ ਚਾਹੀਦਾ, ਪਤਾ ਕੀ ਆ।
ਹੁਣ ਆਹ ਵੇਖ, ਆਹ ਖਾਲੇ 'ਚ ਇੱਧਰ ਦਿਖਾ ਦੇ, ਪਾਣੀ ਖੜਾ ਤੇ ਅੱਗੇ ਪਾਣੀ ਸੁੱਕਿਆ ਹੁੰਦਾ ਹਨਾ, ਉਦੋਂ ਗਰਮੀ ਤਾਂ ਫਿਰ ਬਈ ਪੂਰੀ ਬਰਬਰ ਉੱਡਦੀ ਆ।
ਸੁੱਕ ਜਾਂਦਾ ਹੁੰਦਾ। ਹਾਂ ਹਾਂ, ਪਤਾ ਕੀ ਆ,
ਬਾਕੀ ਦੀਪ ਦੀ ਡਿੱਗੀ ਬਣ ਗਈ, ਜਿਹਦੇ ਡਿੱਗੀ ਬਣਾ ਲਈ ਖੇਤ ਰਾਜਸਥਾਨ, ਜਿਹਦੇ ਡਿੱਗੀ ਬਣੀ ਆ ਸਮਝ ਲਾ ਉਹ ਸਰਦਾਰ ਆ, ਉਹਦੇ ਸਮਝ ਲਾ ਥੱਲੇ ਪਾਣੀ ਦੇ ਕੂਏ ਹੀ ਆ, ਸਮੁੰਦਰ ਆ ਉਹਦੇ।
ਸਰਦਾਰ ਆ ਬਾਈ ਉੱਥੇ। ਸਮੁੰਦਰ ਸਮੁੰਦਰ ਹੀ ਆ ਬਸ, ਰੱਖ ਲਿਆ ਉਹਨੇ ਘਰੇ ਲਿਆ।
ਉਹਨੂੰ ਬਈ ਨਜ਼ਾਰਾ ਡਿੱਗੀ ਬਾਈ ਦੀਪ ਦੀ ਵੀ ਬਣ ਜਾਣੀ ਆ, ਬਸ ਤਿਆਰੀ ਅਪਰੂਵ ਦਸੰਬਰ ਚ ਆ ਗਿਆ, ਫੇਰ ਇੱਥੇ ਲਾਇਆ ਕਰਾਂਗੇ ਮਹਿਫਲਾਂ ਤੇ ਇੱਥੇ ਫਾਰਮ ਫੁਰਮ ਹਾਊਸ ਬਣਾ ਲੂਗਾ ਦੀਪ, ਠੀਕ ਹੈ।
ਤਿਆਰੀ ਹੈ ਬਸ, ਆ ਗਿਆ ਦਸੰਬਰ ਚੜ ਗਿਆ ਬਸ। ਫਿਰ ਬਣਾਵਾਂ ਵਧੀਆ ਵਧੀਆ ਬਣਾਵਾਂ ਸੋਹਣਾ।
ਤੇ ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਧੰਨਵਾਦ।